ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਜੀ ਨੌਰਿਚ ਵਿਖੇ ਗੁਰੂ ਰਾਮਦਾਸ ਪ੍ਰਕਾਸ਼ ਗੁਰਦੁਆਰਾ ਸਾਹਿਬ ਦੀ ਇਮਾਰਤ, ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ, ਇਹ ਗੁਰੂ ਘਰ ਦੇ ਵਿੱਚ ਲੰਗਰ ਹਾਲ ਦੀ ਆਪਾਂ ਜੇ ਗੱਲ ਕਰੀਏ ਨਾ, ਤੇ ਪਿਛਲੇ ਸਮੇਂ ਦੇ ਵਿੱਚ ਕਾਫੀ ਦੁਬਿਧਾ ਵੀ ਪਈ ਸੰਗਤਾਂ ਦੇ ਵਿੱਚ ਆਪਸ ਵਿੱਚ ਗੁਰੂ ਸਾਹਿਬ ਦੇ ਪ੍ਰਕਾਸ਼ ਨੂੰ ਲੈ ਕੇ ਕਿੱਥੇ ਕਰਨਾ। ਚਲੋ ਆਪਸ ਵਿੱਚ ਮਤਭੇਦ ਹੁੰਦੇ ਰਹਿੰਦੇ ਨੇ, ਪਰ ਹਰ ਇਹਨਾਂ ਸੰਗਤਾਂ ਨੇ, ਸਮੂਹ ਸੰਗਤਾਂ ਨੇ ਆਪਣਾ ਪੱਖ ਰੱਖਦਿਆਂ ਹੋਇਆਂ ਆਪਣਾ ਇੱਕ ਗੁਰੂ ਘਰ ਦੀ ਸਥਾਪਨਾ ਕੀਤੀ। ਆਪਾਂ ਤੁਹਾਨੂੰ ਦਰਬਾਰ ਹਾਲ ਵੀ ਦਿਖਾਵਾਂਗੇ। ਤੇ ਪਿੱਛੇ ਖਾਸ ਕਰਕੇ ਇਸ ਲਈ ਜਿਹੜੀ ਆ ਦੇਖ ਕੇ ਅਸੀਂ ਜਦੋਂ ਇੱਥੇ ਪਹੁੰਚੇ ਤਾਂ ਸਾਡੀ ਟੀਮ ਤਾਂ ਦੇਖ ਕੇ ਇੱਕ ਮਤਲਬ ਇੱਕ ਦਿਲ ਨੂੰ ਤਕਲੀਫ ਹੋਈ ਕਿ ਜਿੱਥੇ ਸਮੂਹ ਸੰਗਤਾਂ ਨੇ ਲੰਗਰ ਛਕਣਾ ਹੁੰਦਾ ਨਾ, ਇਹ ਜਿੱਥੇ ਲੰਗਰ ਬਣਾਉਣਾ ਹੁੰਦਾ, ਤਿਆਰ ਕਰਨਾ ਹੁੰਦਾ, ਉਹਦੀ ਇੱਕ ਇਮਾਰਤ ਜਿਹੜੀ ਆ ਉਹ ਬਿਲਕੁਲ ਇਹੋ ਜਿਹੀ ਚਾਹੀਦੀ ਹੁੰਦੀ ਹੈ ਜਿੱਥੇ ਜੋ ਇੱਥੇ ਕਾਨੂੰਨ ਕਾਇਦੇ ਕਾਨੂੰਨ ਕਹਿੰਦੇ ਨੇ ਕਿ ਬਿਲਕੁਲ ਵਧੀਆ ਤਰੀਕੇ ਦੇ ਨਾਲ ਬਣੀ ਹੋਣੀ ਚਾਹੀਦੀ ਆ, ਸੇਫਟੀ ਹੋਣੀ ਚਾਹੀਦੀ ਆ। ਪਰ ਮਾਇਆ ਦੀ ਕਮੀ ਹੋਣ ਕਰਕੇ, ਕਿਉਂਕਿ ਇਹ ਨੌਰਿਚ ਦੀਆਂ ਸੰਗਤਾਂ ਦੇ ਵਿੱਚ ਦੇਖਿਆ ਜਾਵੇ, ਇਹ ਨਹੀਂ ਕਿ ਉਤਸ਼ਾਹ ਨਹੀਂ ਗਾ ਗੁਰੂ ਘਰ ਵਿੱਚ ਜਾਣ ਦਾ, ਗੁਰੂ ਘਰ ਦੇ ਵਿੱਚ ਜਾਣ ਦਾ ਬਹੁਤ ਉਤਸ਼ਾਹ ਆ। ਪਰ ਜੇ ਆਪਾਂ ਗੱਲ ਕਰੀਏ ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰੀ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਤਿਆਰ ਕੀਤੀ, ਪਰ ਇਸ ਲਈ ਤੁਸੀਂ ਆਪਾਂ ਦੇਖ ਸਕਦੇ ਹਾਂ, ਇਸ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿੱਤੇ ਜਾਣ, ਇਹ ਜਿਹੜੇ ਲੰਗਰ ਹਾਲ ਦੇ ਜਿਹੜੇ ਇਸ ਲਈ ਜਿਹੜੀ ਆ ਅੰਡਰ ਕੰਸਟਰਕਸ਼ਨ ਜੇ ਆਪਾਂ ਗੱਲ ਕਰੀਏ ਤਾਂ ਉਹ ਜਿਹੜਾ ਚੱਲ ਰਹੀ ਆ, ਤੇ ਮਾਇਆ ਦੀ ਘਾਟ ਹੋਣ ਕਰਕੇ ਜਿਹੜੀਆਂ ਇਹ ਜਿਹੜਾ ਅੰਡਰ ਜਿਹੜਾ ਅਜੇ ਪ੍ਰੋਸੈਸ ਸਾਰਾ ਉਹ ਕਰਨ ਵਾਲਾ ਤਿਆਰ ਰਹਿੰਦਾ ਆ। ਤੇ ਮੇਰੇ ਨਾਲ ਨੇ ਗੁਰੂ ਘਰ ਦੇ ਸੇਵਾਦਾਰ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਜਾਣਦੇ ਹਾਂ ਕਿ ਕਾਰਨ ਕਿੱਥੇ ਕੁ ਕਹਾਣੀ ਖੜ੍ਹੀ ਆ, ਕਿ ਕਿੰਨੀ ਕੁ ਸਾਨੂੰ ਜਿਹੜੀ ਇਹ ਮਾਇਆ ਚਾਹੀਦੀ ਆ, ਕਿੰਨੀ ਕੁ ਸੇਵਾ ਚਾਹੀਦੀ, ਜਿਸ ਨਾਲ ਘੱਟ ਤੋਂ ਘੱਟ ਇਹ ਜਿਹੜਾ ਲੰਗਰ ਹਾਲ ਹੈ ਜਿੱਥੇ ਲੰਗਰ ਬਣਾਇਆ ਜਾਣਾ ਜਾਂ ਲੰਗਰ ਜਿੱਥੇ ਛਕਾਇਆ ਜਾਣਾ, ਉਹ ਜਿਹੜੀ ਆ ਇਮਾਰਤ ਨੂੰ ਆਪਾਂ ਕੰਪਲੀਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਦਿਓ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਵੀ ਅੱਜ ਕਿੱਥੇ ਕਿਸ ਕਿਸ ਸਟੇਜ ਤੇ ਆਪਾਂ ਖੜ੍ਹੇ ਹਾਂ ਤੇ ਕਿਹੜੀਆਂ ਜਿਹੜੀਆਂ ਸਾਨੂੰ ਇਸ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਹੈ ਕਿ ਇੱਥੇ ਨੋਰਵਿਚ ਵਿੱਚ ਇੱਕ ਉਹ ਗੁਰਦੁਆਰਾ ਸਾਹਿਬ ਹੈਗਾ, ਇੱਥੇ ਅੰਡਰ 45 ਮਾਈਲ ਦੇ ਵਿੱਚ ਇੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ। ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ 4 4.5 ਸਾਲ ਤੋਂ ਬੰਦ ਸੀ। ਪਿੱਛੇ ਜੀ ਅਸੀਂ ਪਿੱਛੇ ਜਿਹੇ ਵੀ KTV ਦੇ ਨਾਲ ਅਸੀਂ ਅਪੀਲ ਕਰਵਾਈ ਸੀ ਗੁਰਦੁਆਰਾ ਸਾਹਿਬ ਦੀ, ਤੇ ਅਸੀਂ ਥੋੜ੍ਹੀ ਬਹੁਤੀ ਮਾਇਆ ਇਕੱਤਰ ਕਰਕੇ ਗੁਰੂ ਸਾਹਿਬ ਦਾ ਪ੍ਰਕਾਸ਼ ਤੇ ਅਸੀਂ ਕਰ ਚੁੱਕੇ ਹਾਂ। ਉੱਪਰ ਤੁਸੀਂ ਦੇਖ ਲਿਓ, ਉੱਪਰ ਜਾ ਕੇ ਗੁਰਦੁਆਰਾ ਸਾਹਿਬ ਦਾ ਜੋ ਪ੍ਰਕਾਸ਼ ਉਹ ਅਸੀਂ ਕਰ ਛੱਡਿਆ, ਪਰ ਕਿਚਨ ਦੀ ਬਹੁਤ ਦਿੱਕਤ ਆ ਸਾਨੂੰ, ਕਿਉਂਕਿ ਹੁਣ ਸਟੂਡੈਂਟ ਬਹੁਤ ਇੱਥੇ ਹੈਗਾ, ਬਹੁਤ ਸਾਰੇ ਹੈਗੇ ਨੇ, ਸੰਗਤਾਂ ਬਹੁਤ ਆ ਰਹੀਆਂ ਇੱਥੇ, ਤੇ ਜਿਸ ਕਰਕੇ ਸਾਨੂੰ ਲੰਗਰ ਹਾਲ ਅਸੀਂ ਟੈਂਟ ਲਗਾਇਆ ਹੋਇਆ ਬਾਹਰ, ਤੇ ਲੰਗਰ ਵੀ ਅਸੀਂ ਓਪਨਲੀ ਤਿਆਰ ਕਰ ਰਹੇ ਹਾਂ। ਸਾਡਾ ਕਿਚਨ ਇੱਥੇ ਜਿਵੇਂ ਰੈਡੀ ਨਹੀਂ ਹੈਗਾ, ਤੇ ਕਿਚਨ ਨੂੰ ਸਾਨੂੰ ਰੈਡੀ ਕਰਨ ਵਾਸਤੇ ਐਟਲੀਸਟ 25 ਤੋਂ 30 ਹਜ਼ਾਰ ਪਾਉਂਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ, ਜੋ ਕਿ ਅਸੀਂ ਸੰਗਤਾਂ ਟਰਾਈ ਕਰ ਰਹੇ ਹਾਂ ਜਿੰਨਾ ਤੋਂ ਜਿੰਨਾ ਹੋ ਸਕਦਾ ਅਸੀਂ ਇਕੱਠਾ ਕਰੀਏ, ਪਰ ਸੰਗਤ ਘੱਟ ਹੋਣ ਕਰਕੇ ਇੰਨੀ ਮਾਇਆ ਇਕੱਤਰ ਨਹੀਂ ਹੋ ਰਹੀ, ਜਿਸ ਕਰਕੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਕੰਮ ਉੱਥੇ ਠੱਪ ਪਿਆ।
ਤੇ ਅਸੀਂ ਹੱਥ ਜੋੜ ਕੇ ਬੇਨਤੀ ਸੰਗਤਾਂ ਨੂੰ ਕਰਦੇ ਹਾਂ ਕਿ ਆਪਣਾ ਵੱਧ ਚੜ੍ਹ ਕੇ ਯੋਗਦਾਨ ਦਿਓ ਤੇ ਗੁਰੂ ਘਰ ਦੇ ਲੰਗਰ ਹਾਲ ਅਤੇ ਕਿਚਨ ਦੀ ਵਿੱਚ ਇਮਾਰਤ ਰੈਡੀ ਤੋਂ ਜਲਦੀ ਤੋਂ ਜਲਦੀ ਰੈਡੀ ਹੋਵੇ ਤੇ ਸੰਗਤਾਂ ਜੋ ਵੀ ਗੁਰੂ ਘਰ ਦਾ ਉਤਸ਼ਾਹ ਆ ਕੇ ਫਾਇਦਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤੁਸੀਂ ਆਪਾਂ ਨੂੰ ਦਿਖਾਉਂਦੇ ਹਾਂ ਜਿੱਦਾਂ ਇਹ ਨੌਜਵਾਨ ਸਟੂਡੈਂਟ ਆਏ ਹੋਏ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ। ਜਿੱਦਾਂ ਵੈਸੇ ਤਾਂ ਪੂਰੇ ਇੰਗਲੈਂਡ ਦੇ ਵਿੱਚ ਸਟੂਡੈਂਟ ਕਾਫੀ ਹਨ, ਪਰ ਇਸ ਇਲਾਕੇ ਦੇ ਵਿੱਚ ਨੌਰਿਚ ਦੇ ਵਿੱਚ ਵੀ ਜਿਹੜੇ ਸਟੂਡੈਂਟ ਆਏ ਹੋਏ ਨੇ, ਤੁਸੀਂ ਆਪ ਦੇਖ ਸਕਦੇ ਹੋ ਛੋਟੀ ਛੋਟੀ ਉਮਰਾਂ ਦੇ ਨੌਜਵਾਨ ਜਿਹੜੇ ਆ ਗੁਰੂ ਘਰ ਦੇ ਵਿੱਚ ਆ ਕੇ ਜਿਹੜਾ ਉਹ ਲੰਗਰ ਤਿਆਰ ਕਰ ਰਹੇ ਨੇ। ਪਰ ਇਸ ਲਈ ਜਿੱਥੇ ਲੰਗਰ ਤਿਆਰ ਕਰਨਾ, ਇਹ ਤੁਸੀਂ ਇਹ ਦੇਖ ਸਕਦੇ ਹੋ, ਲੰਗਰ ਬਹੁਤ ਛੋਟੀ ਜਿਹੀ ਬਿਲਡਿੰਗ ਹੈ ਗੁਰੂ ਘਰ ਦੀ ਤੇ ਲੰਗਰ ਹਾਲ ਜਿਹੜਾ ਬਣਿਆ ਹੋਇਆ ਜਿੱਥੇ ਲੰਗਰ ਦੀ ਕਿਚਨ, ਲੰਗਰ ਦੀ ਕਿਚਨ ਜੇ ਆਪਾਂ ਉਹ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਆਲੇ ਦੁਆਲੇ ਕੈਮਰਾ ਮਾਰ ਕੇ ਦਿਖਾ ਦਿੱਤਾ ਜਾਵੇ ਕਿ ਛੱਤ ਵੀ ਜਿਹੜੀ ਆ ਹਜੇ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੈ। ਆ ਤੁਸੀਂ ਇੱਧਰ ਦੇਖ ਸਕਦੇ ਹੋ ਸਮਾਨ ਜਿਸ ਹਿਸਾਬ ਨਾਲ, ਕਿਉਂਕਿ ਸੰਗਤਾਂ ਜਿੱਦਾਂ ਸਾਡੇ ਸੇਵਾਦਾਰਾਂ ਨੇ ਦੱਸਿਆ ਕਿ ਸੰਗਤਾਂ ਆ ਰਹੀਆਂ ਨੇ, ਸੰਗਤਾਂ ਬਹੁਤ ਨੇ, ਪਰ ਜਿੰਨੇ ਮਾਇਆ ਇਸ ਬਿਲਡਿੰਗ ਨੂੰ ਕੰਪਲੀਟ ਕਰਨ ਦੇ ਲਈ ਚਾਹੀਦੀ ਆ ਉਹ ਹਜੇ ਤੱਕ ਜਿਹੜੀ ਆ ਉਹ ਨਹੀਂ ਕਿਸੇ ਤਰ੍ਹਾਂ ਸਰਵਰ ਰਿਹਾ। ਤੇ ਇਹਨਾਂ ਨੇ PBC channel ਨੂੰ ਇੱਕ ਟੀਮ ਨੂੰ ਇੱਕ ਬੇਨਤੀ ਲਾ ਲਓ, ਇੱਕ ਅਪੀਲ ਲਾ ਲਓ, ਇੱਕ ਹੁਕਮ ਲਾ ਲਓ, ਤੁਸੀਂ ਜਿੱਦਾਂ ਮਰਜ਼ੀ ਲਾ ਲਓ। ਇਹਨਾਂ ਨੇ ਕਿਹਾ ਕਿ ਇਹ ਸਾਡੀ ਜਿਹੜੀ ਆ ਇਸ ਸਮੂਹ ਇੰਗਲੈਂਡ ਦੇ ਵਿੱਚ, ਯੂਰਪ ਵਿੱਚ ਵਸਦੀਆਂ ਹੋਈਆਂ ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਇਹ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਇੱਕ ਲੰਗਰ ਹਾਲ ਨੂੰ ਕੰਪਲੀਟ ਕਰਨ ਦੇ ਵਿੱਚ ਉਹ ਜਿਹੜੀ ਆ ਉਹ ਮਦਦ ਕੀਤੀ ਜਾਵੇ, ਕਿਉਂਕਿ ਸੰਗਤਾਂ ਦੇਖੋ ਪਰਮਾਤਮਾ ਹੋਣਾ ਤਾਂ ਸਾਰਾ ਕੁਝ ਇਹ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਹੈ, ਪਰ ਸਾਡੀਆਂ ਸਾਰੀਆਂ ਸੰਗਤਾਂ ਦਾ ਸਹਿਯੋਗ ਉਹ ਜਿਹੜਾ ਜ਼ਰੂਰ ਚਾਹੀਦਾ।
ਦੁੱਧ ਪਾ ਲਿਆ, ਪੱਤੀ ਪਾ ਲੈਣੀ ਪੱਤੀ ਪਾ ਲੈਣੀ, ਜੋ ਉਬਲਦਾ ਪਿਆ ਕੇਤਲੀ ਚ ਪਾ ਲਓ।
ਤੁਸੀਂ ਦੇਖ ਸਕਦੇ ਹੋ ਇਸ ਗੁਰੂ ਘਰ ਦੇ ਵਿੱਚ ਜਿਹੜਾ ਬਾਹਰ ਹੀ ਜਿਹੜਾ ਆ, ਹੁਣ ਚਲੋ ਅੱਜ ਤਾਂ ਮੌਸਮ ਕੁਛ ਠੀਕ ਆ ਤੇ ਇਹ ਮਤਲਬ ਬਾਹਰ ਜਿਹੜਾ ਇਹ ਜਿਹੜਾ ਲੰਗਰ ਤਿਆਰ ਕੀਤਾ ਜਾ ਰਿਹਾ, ਪਰ ਜਦੋਂ ਕਿਤੇ ਮੌਸਮ ਦੀ ਖਰਾਬੀ ਵੀ ਹੁੰਦੀ ਆ ਤੇ ਤੁਸੀਂ ਅੰਦਰ ਜਿਹੜੇ ਹਾਲਾਤ ਉਹ ਤੁਸੀਂ ਦੇਖ ਚੁੱਕੇ ਹੋ ਕਿ ਅੰਦਰ ਇਹ ਬਹੁਤ ਔਖਾ ਆ, ਬਹੁਤ ਮੁਸ਼ਕਲ ਦੀ ਘੜੀ ਆ ਜਿਹੜਾ ਲੰਗਰ ਤਿਆਰ ਕਰਨਾ। ਤੇ ਅਸੀਂ ਵੀ ਜਿਹੜੀਆਂ ਇਸ ਸਮੂਹ ਸੰਗਤਾਂ ਨੂੰ ਇੱਥੇ ਮਿਲੇ ਆ, ਬਾਕੀ ਲੰਗਰ ਹਾਲ ਵੀ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਹੀ ਜਿਹੜਾ ਉਹ ਇਹਨਾਂ ਨੇ ਇੱਕ ਟੈਂਟ ਲਾਇਆ ਹੋਇਆ ਤੇ ਜਿੱਥੇ ਸਮੂਹ ਸੰਗਤਾਂ ਉਹ ਲੰਗਰ ਛਕ ਰਹੀਆਂ ਨੇ। ਤੇ ਇੱਧਰ ਜਿਹੜੇ ਨੌਜਵਾਨ ਨੇ ਜਿਹੜੇ ਉਹ ਆਏ ਹੋਏ ਨੇ ਤੇ ਆਪਣੇ ਉਹ ਸੇਵਾ ਕਰ ਰਹੇ ਨੇ। ਸੰਗਤਾਂ ਮਤਲਬ ਬਹੁਤ ਵੱਡੀ ਗਿਣਤੀ ਨਹੀਂ ਆਪਾਂ ਕਹਿ ਸਕਦੇ, ਬਹੁਤ ਵੱਡੀ ਗਿਣਤੀ ਹੈ ਸੰਗਤਾਂ ਦੀ। ਸੰਗਤਾਂ ਦੀ ਜਿੰਨੀ ਵੀ ਗਿਣਤੀ ਹੈ ਬਹੁਤ ਛੋਟੀ ਰੂਪ ਦੇ ਵਿੱਚ ਨੇ, ਪਰ ਸੰਗਤਾਂ ਜਿੱਦਾਂ ਹੌਲੀ ਹੌਲੀ ਇੱਥੇ ਗੁਰੂ ਘਰ ਦੇ ਨਾਲ ਜੁੜ ਰਹੀਆਂ ਨੇ। ਤੇ ਜਿੱਥੇ ਇਸ ਲਈ ਗੁਰੂ ਘਰ ਦੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਸਮੂਹ ਸੰਗਤਾਂ ਨੂੰ ਕਿ ਅੰਦਰ ਆਪਾਂ ਇਹਨਾਂ ਦੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਗੁਰੂ ਘਰ ਦੀ ਗੁਰੂ ਰਾਮਦਾਸ ਪ੍ਰਕਾਸ਼ ਗੁਰਦੁਆਰਾ ਸਾਹਿਬ ਨੌਰਿਚ ਵਿਖੇ ਜਿਹੜੀ ਆ ਲੰਗਰ ਹਾਲ ਦੀ ਇਮਾਰਤ ਆ ਉਹਨੂੰ ਆਪਾਂ ਕੰਪਲੀਟ ਕਰਨ ਦੇ ਵਿੱਚ ਵੱਧ ਤੋਂ ਵੱਧ ਇਸ ਗੁਰੂ ਘਰ ਦਾ ਆਪਾਂ ਜਿਹੜਾ ਉਹ ਸਹਿਯੋਗ ਦਈਏ, ਆਪਣਾ ਜਿੰਨਾ ਵੀ ਦਸਵੰਧ ਆ, ਜਿੰਨਾ ਵੀ ਆਪਾਂ ਕਰ ਸਕਦੇ ਆ, ਕਿਉਂਕਿ ਜਿੱਥੇ ਇਸ ਇਲਾਕੇ ਦੇ ਵਿੱਚ ਦੱਸਿਆ ਜਾਂਦਾ ਕਿ ਇੱਕੋ ਹੀ ਗੁਰੂ ਘਰ ਆ ਤੇ ਜਿੱਥੇ ਸਮੂਹ ਸੰਗਤਾਂ ਨੇ ਘੱਟ ਤੋਂ ਘੱਟ ਛੁੱਟੀ ਵਾਲੇ ਦਿਨ ਜਿਹੜੀਆਂ ਆ ਕੇ ਹਰ ਕੋਈ ਹੁੰਦਾ ਕਿ ਆਪਣੇ ਗੁਰੂ ਸਾਹਿਬ ਦੇ ਜਾ ਕੇ ਮੈਂ ਆਪਣੇ ਨਤਮਸਤਕ ਹੋਵਾਂ, ਤੇ ਇੱਥੇ ਵੀ ਜਿਹੜੀਆਂ ਸਮੂਹ ਸੰਗਤਾਂ ਉਹ ਇੱਥੇ ਆ ਰਹੀਆਂ ਨੇ, ਇਹ ਫੈਮਲੀਆਂ ਨਵੀਆਂ ਆ ਰਹੀਆਂ ਨੇ, ਆਪਣੇ ਬੱਚਿਆਂ ਨੂੰ ਉਹ ਇੱਥੇ ਗੁਰੂ ਘਰ ਦੇ ਲੈ ਕੇ ਆ ਰਹੀਆਂ ਨੇ, ਪਹੁੰਚ ਰਹੀਆਂ ਨੇ। ਪਰ ਜਿੱਥੇ ਅਸਾਂ ਹਾਲਾਤ ਜੋ ਅੰਦਰ ਦੇਖੇ ਨੇ, ਹਾਲਾਤ ਮਤਲਬ ਇੱਕ ਸਾਨੂੰ ਆਪਣੇ ਆਪ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਅੱਜ ਸਾਨੂੰ ਇਸ ਗੁਰੂ ਘਰ ਦੇ ਵਿੱਚ ਆਪਣਾ ਦਸਵੰਧ ਉਹ ਕੱਢਣਾ ਚਾਹੀਦਾ ਤੇ ਆਪਣਾ ਸਹਿਯੋਗ ਜਿੰਨਾ ਬਣਦਾ ਉਹ ਆਪਾਂ ਇਹਨਾਂ ਨੂੰ ਜ਼ਰੂਰ ਦਈਏ। ਤੇ ਸਮੂਹ ਸੰਗਤਾਂ ਇੰਗਲੈਂਡ ਵਿੱਚ ਜਿੰਨੀਆਂ ਸਾਨੂੰ ਇਸ ਵੇਲੇ PBC ਦੇ ਜ਼ਰੀਏ ਸੁਣ ਰਹੀਆਂ ਨੇ, ਜਿੰਨਾ ਵੀ ਤਿਲ ਫੁੱਲ ਆ ਆਪਣਾ ਜ਼ਰੂਰ ਆਪਾਂ ਦਸਵੰਧ ਕੱਢ ਕੇ ਇਸ ਗੁਰੂ ਰਾਮਦਾਸ ਪ੍ਰਕਾਸ਼ ਗੁਰਦੁਆਰਾ ਸਾਹਿਬ ਨੌਰਿਚ ਵਿਖੇ ਆਪਣਾ ਬਣਦਾ ਹੋਇਆ ਸਹਿਯੋਗ ਯੋਗਦਾਨ ਉਹ ਜ਼ਰੂਰ ਦਈਏ, ਤਾਂ ਜੋ ਦੱਸਿਆ ਜਾਂਦਾ ਕਿ ਇਹ 30 ਤੋਂ 35 ਹਜ਼ਾਰ ਪਾਉਂਡ ਦੀ ਆ ਜਿਹੜੀ ਆ ਉਹ ਇਹ ਜਿਹੜੀ ਆ ਉਹ ਰਕਮ ਚਾਹੀਦੀ ਆ ਕਿ ਤਾਂ ਜੋ ਇਹ ਜਿਹੜਾ ਲੰਗਰ ਹਾਲ ਆ ਜਿਹੜਾ ਉਹ ਆਪਾਂ ਉਹਨੂੰ ਕੰਪਲੀਟ ਕਰ ਸਕੀਏ, ਯਾਨੀ ਕਿਚਨ ਜਿਹੜੀ ਆ ਰਸੋਈ ਘਰ ਆ ਗੁਰਦੁਆਰਾ ਸਾਹਿਬ ਦਾ, ਉਹਨੂੰ ਆਪਾਂ ਕੰਪਲੀਟ ਕਰ ਸਕੀਏ। ਸਾਡੇ ਨਾਲ ਭਾਈ ਸਾਹਿਬ ਹੁਣੇ ਨੇ, ਇਹ ਲੰਗਰ ਦੀ ਸੇਵਾ ਕਰ ਰਹੇ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਸਮੂਹ ਸੰਗਤਾਂ ਨੂੰ?
ਬਸ ਸੰਗਤਾਂ ਨੂੰ ਇਹੀ ਅਪੀਲ ਆ ਜੀ, ਤੁਹਾਨੂੰ ਦੇਖਿਆ ਤੁਸੀਂ ਲੰਗਰ ਹਾਲ ਵੀ ਦੇਖਿਆ ਤੇ ਇੱਧਰ ਛਕਣ ਵਾਸਤੇ ਸੰਗਤਾਂ ਦਾ ਹੈਗਾ ਟੈਂਪਰੇਰੀ ਅਸੀਂ ਲਾਇਆ ਹੈ ਤੰਬੂ।
ਜੀ ਜੀ
ਸਾਨੂੰ ਸੰਗਤਾਂ ਇਹੀ ਅਰਦਾਸ ਆ ਵੀ ਮਾਇਆ ਨਾਲ ਤਨ ਮਨ ਧਨ ਨਾਲ ਸੇਵਾ ਕਰੋ ਤੇ ਅਸੀਂ ਆਪਣਾ ਲੰਗਰ ਵੀ ਕਿਚਨ ਵੀ ਬਣਾ ਲਈਏ ਤੇ ਇੱਧਰ ਲੰਗਰ ਹਾਲ ਬਣਾ ਲਈਏ।
ਜੀ ਜੀ। ਹਾਂਜੀ ਭਾਈ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ ਆਪਣੇ?
ਵਾਹਿਗੁਰੂ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਸਾਧ ਸੰਗਤ ਸਾਰੀ ਦੇਖ ਰਹੀ ਹੈ ਕਿ ਸਟੂਡੈਂਟ ਵੀ ਨੇ ਤੇ ਹੋਰ ਵੀ ਸਾਰੇ ਸਿੱਖ ਸੰਗਤਾਂ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੀਆਂ ਨੇ। ਤੇ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਆ ਕਿ ਜਿਸ ਤਰ੍ਹਾਂ ਸਟੂਡੈਂਟ ਵੀ ਬਹੁਤ ਜ਼ਿਆਦਾ ਆਏ ਹੋਏ ਆ ਇਹਨਾਂ ਦਿਨਾਂ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੂੰ ਵੀ ਗੁਰੂ ਘਰ ਦੀ ਲੋੜ ਹੁੰਦੀ ਹੈ, ਕਿਉਂਕਿ ਜਿਸ ਤਰ੍ਹਾਂ ਮਰਜ਼ੀ ਕਹਿ ਲਓ, ਕਿਉਂਕਿ ਇੱਕ ਬਾਬੇ ਦਾ ਦਰ ਹੀ ਹੁੰਦਾ ਜਿੱਥੇ ਮਨ ਨੂੰ ਸ਼ਾਂਤੀ ਤੇ ਆਪਣੇ ਹੌਸਲਿਆਂ ਨੂੰ ਬੁਲੰਦੀ ਮਿਲਦੀ ਹੈ।
ਜੀ ਜੀ ਬਿਲਕੁਲ
ਇਸ ਕਰਕੇ ਹਰ ਕੋਈ ਸਟੂਡੈਂਟ ਹੋ ਗਿਆ ਜਾਂ ਫਿਰ ਕੋਈ ਵੀ ਸੰਗਤ ਹੋ ਗਈ, ਗੁਰਦੁਆਰਾ ਸਾਹਿਬ ਉਹ ਆਉਂਦੇ ਹੀ ਆਉਂਦੇ ਆ। ਪਰ ਤੁਸੀਂ ਦੇਖਿਆ ਜਿਸ ਤਰ੍ਹਾਂ ਦਾ ਸਾਡੇ ਇੱਥੇ ਗੁਰਦੁਆਰਾ ਸਾਹਿਬ ਦਾ ਹਾਲ ਕਹਿ ਲਓ ਜਾਂ ਵਿਵਸਥਾ ਕਹਿ ਲਓ ਕਿੱਦਾਂ ਦੀ ਹੈਗੀ ਹੈ, ਕਿਉਂਕਿ ਬਾਬਾ ਜੀ ਦਾ ਦਰਬਾਰ ਸਾਹਿਬ ਤਾਂ ਬਣ ਚੁੱਕਿਆ, ਸਿਰਫ ਤੇ ਸਿਰਫ ਲੋੜ ਹੈਗੀ ਹੈ ਸਾਨੂੰ ਕਿਚਨ ਦੀ ਤੇ ਲੰਗਰ ਹਾਲ ਦੀ, ਕਿਉਂਕਿ ਲੰਗਰ ਸ਼ਰਧਾ ਨਾਲ ਤਿਆਰ ਹੋਵੇ, ਸੁੱਚਮ ਨਾਲ ਤਿਆਰ ਹੋਵੇ, ਇਹੀ ਸਾਰੇ ਸੰਗਤਾਂ ਦੀ ਅਰਦਾਸ ਹੈ।
ਜੀ।
ਤੇ ਹੱਥ ਜੋੜ ਕੇ ਅਪੀਲ ਹੈ ਸਾਰੀ ਸਿੱਖ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਤੁਸੀਂ ਸਾਡੀ ਹੈਲਪ ਕਰਕੇ ਇੰਨੀ ਕੁ ਕੋਸ਼ਿਸ਼ ਕਰੋ ਕਿ ਸਾਡਾ ਲੰਗਰ ਹਾਲ ਤੇ ਸਾਡੀ ਕਿਚਨ ਜਿਹੜੀ ਉਹ ਤਿਆਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਮੂਹ ਸੰਗਤ ਜੀ, ਇਹ ਜਿਹੜਾ ਆਪਣਾ ਇਹ ਚਾਹ ਦਾ ਲੰਗਰ ਜਿਹੜਾ ਤਿਆਰ ਹੋ ਰਿਹਾ, ਇਹ ਨੌਜਵਾਨਾਂ ਨੇ ਬਾਹਰ ਹੀ ਜਿਹੜੇ ਆ ਇਹ ਗੈਸ ਦੇ ਸਿਲੰਡਰ ਲੱਗੇ ਹੋਏ ਨੇ ਤੇ ਬਾਹਰ ਹੀ ਜਿੱਦਾਂ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਹੀਂ ਇੱਥੇ ਹੈਗੀਆਂ। ਜਿੱਦਾਂ ਆਪਾਂ ਇਸ ਇਲਾਕੇ ਦੇ ਵਿੱਚ ਆਪਾਂ ਗੱਲ ਕਰੀਏ, ਭਾਈ ਸਾਹਿਬ ਜੀ, ਕਿੰਨੀਆਂ ਕੁ ਸੰਗਤਾਂ ਇਸ ਇਲਾਕੇ ਦੇ ਵਿੱਚ ਨੇ?
ਸੰਗਤਾਂ ਦੇਖੋ ਜੀ, ਜਿਹੜੇ ਇੱਥੇ ਰਹਿਣ ਵਾਲੇ ਬਸ਼ਿੰਦੇ ਆ ਉਹ ਤਾਂ 25-30 ਘਰ ਹੋਣਗੇ, ਪਰ ਜਿਹੜੇ ਵਰਕ ਪਰਮਿਟ ਤੇ ਜਾਂ ਫਿਰ ਜਿਹੜੇ ਸਟੱਡੀ ਬੇਸ ਤੇ ਆਏ ਹੋਏ ਆ ਉਹਨਾਂ ਨੂੰ ਜੇ ਅਸੀਂ ਕੁੱਲ ਮਿਲਾਈਏ ਤਾਂ ਘੱਟ ਤੋਂ ਘੱਟ ਇੱਥੇ 350 400, 350 400 ਦੇ ਹਾਂਜੀ ਸੰਗਤਾਂ ਹੈਗੀਆਂ।
ਜੀ। 350 400 ਜਿਹੜੀਆਂ ਸੰਗਤਾਂ ਜਿਹੜੀਆਂ ਆਪਣੇ ਨਾਨਕ ਨਾਮ ਲਿਆ ਸੰਗਤਾਂ ਜਿਹੜੀਆਂ ਵਸਦੀਆਂ ਨੇ।
ਤੇ ਹਾਂਜੀ ਹਾਂਜੀ ਬਿਲਕੁਲ। ਤੇ ਬਸ ਗੱਲ ਉੱਥੇ ਹੀ ਮੁੱਕਦੀ ਆ ਕੇ, ਕਿਉਂਕਿ ਜੇ 350 ਬੰਦਾ ਇੱਥੇ ਆਏਗਾ, ਤੁਸੀਂ ਆਪ ਦੇਖ ਸਕਦੇ ਹੋ, ਤੁਹਾਨੂੰ ਲੰਗਰ ਹਾਲ ਵੀ ਚੱਲ ਕੇ ਦਿਖਾਉਂਦੇ ਆ ਕਿ ਕਿੰਨੀ ਕੁ ਸੰਗਤ ਉੱਥੇ ਬਹਿ ਸਕਦੀ ਹੈ।
ਜੀ ਜੀ।
ਵੱਧ ਤੋਂ ਵੱਧ 30-35 ਜਣੇ ਇਸ ਟਾਈਮ ਜਿਹੜੇ ਟੈਂਪਰੇਰੀ ਆਪਾਂ ਲੰਗਰ ਹਾਲ ਬਣਾਇਆ ਉਹਦੇ ਵਿੱਚ ਸੰਗਤਾਂ ਲੰਗਰ ਛਕ ਰਹੀਆਂ ਨੇ। ਤੁਸੀਂ ਆਹ ਦੇਖ ਲਓ, ਇੱਥੇ ਲੰਗਰ ਦੀ ਵਿਵਸਥਾ ਚੱਲ ਰਹੀ ਹੈ, ਸੇਵਾਦਾਰ ਲੰਗਰ ਵਰਤਾ ਰਹੇ ਆ, ਪਰ ਜਿਹੜੀ ਬਹਿਣ ਦੀ ਜਿਹੜੀ ਅੰਦਰ ਕੰਡੀਸ਼ਨ ਹੈਗੀ ਹੈ, ਜਿਹੜੀ ਸਥਿਤੀ ਹੈਗੀ ਹੈ, ਉਹਦੇ ਵਿੱਚ ਕੀ ਹੈ ਕਿ ਵੱਧ ਤੋਂ ਵੱਧ 25-30 ਲੋਕੀ ਬਹਿ ਸਕਦੇ, ਇਸ ਤੋਂ ਜ਼ਿਆਦਾ ਨਹੀਂ ਬਹਿ ਸਕਦੇ। ਤੇ ਸੰਗਤਾਂ ਅੱਗੇ ਇਹੀ ਅਪੀਲ ਹੈ ਕਿ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਤੁਸੀਂ ਜਿੰਨੀ ਸੇਵਾ ਹੋ ਸਕੇ ਕਰਕੇ ਤੇ ਸਾਡੀ ਕਿਚਨ ਦੇ ਤੇ ਸਾਡਾ ਲੰਗਰ ਹਾਲ ਜਿਹੜਾ ਉਹ ਤਿਆਰ ਕਰਵਾਓ।
ਇਹ ਵੀ ਠੀਕ ਹੈ ਕਿਉਂਕਿ ਇਸ ਟਾਈਮ ਮੌਸਮ ਠੀਕ ਹੈ ਤਾਂ ਟੈਂਪਰੇਰੀ ਲੰਗਰ ਹਾਲ ਜਿਹੜਾ ਇਹ ਸਾਡਾ ਕੰਮ ਕਰ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਰਦੀ ਹੁੰਦੀ ਹੈ, ਜਦੋਂ ਬਰਫ਼ ਪੈਂਦੀ ਹੈ, ਉਦੋਂ ਇੱਥੇ ਲੰਗਰ ਛਕਾਉਣਾ ਨਾਮੁਮਕਿਨ ਹੁੰਦਾ।
ਬਿਲਕੁਲ ਜੀ, ਇਹ ਥੋੜ੍ਹੀਆਂ ਮੁਸ਼ਕਲ ਦੀਆਂ ਘੜੀਆਂ ਨੇ, ਕਿਉਂਕਿ ਕਿੰਨਾ ਕੁ ਚਿਰ ਹੋਇਆ ਭਾਈ ਸਾਹਿਬ ਜੀ ਇਸ ਗੁਰੂ ਘਰ ਸਾਹਿਬ ਨੂੰ ਆਪਾਂ ਨੂੰ?
ਗੁਰੂ ਘਰ ਸਾਹਿਬ ਪਹਿਲਾਂ ਅਸੀਂ ਅਕਤੂਬਰ 2010 ਦੇ ਵਿੱਚ ਇਹਦੀ ਓਪਨਿੰਗ ਹੋਈ ਸੀ, ਇਹ ਖੋਲ੍ਹਿਆ ਸੀਗਾ, ਲੇਕਿਨ ਉਸ ਟਾਈਮ ਬਿਲਡਿੰਗ ਜਿਹੜੀ ਹੈ ਬਹੁਤ ਹੀ ਛੋਟੀ ਸੀਗੀ, ਮਸਾਂ ਹੀ 20 ਜਣੇ ਅੰਦਰ ਬਹਿ ਸਕਦੇ ਸੀ।
ਅੱਛਾ ਜੀ।
ਪਰ ਹੌਲੀ ਹੌਲੀ ਸੰਗਤਾਂ ਨੇ ਉੱਦਮ ਕੀਤਾ, ਪੈਸੇ ਇਕੱਠੇ ਕਰਕੇ ਇਸ ਬਿਲਡਿੰਗ ਨੂੰ ਐਕਸਟੈਂਡ ਕਰਨ ਦਾ ਉੱਦਮ ਕੀਤਾ। ਬਿਲਡਿੰਗ ਤਾਂ ਐਕਸਟੈਂਡ ਹੋ ਗਈ, ਲੇਕਿਨ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਸੰਗਤ ਘੱਟ ਹੋਣ ਕਰਕੇ ਮਾਇਆ ਵੀ ਘੱਟ ਹੈ ਖਜ਼ਾਨੇ ਦੇ ਵਿੱਚ, ਤੇ ਉਹ ਜਿਹੜੀ ਮਾਇਆ ਸੀਗੀ ਸਾਰੀ ਉਹ ਗੁਰੂ ਸਾਹਿਬ ਜਿਹੜਾ ਅਸੀਂ ਉੱਪਰ ਪ੍ਰਕਾਸ਼ ਕੀਤਾ ਉਹਦੇ ਤੋਂ ਸਾਰੀ ਲੱਗ ਚੁੱਕੀ ਹੈ।
ਘੱਟ ਹੋਣ ਕਰਕੇ। ਜੀ।
ਤੇ ਖਜ਼ਾਨਾ ਖਾਲੀ ਹੋਣ ਕਰਕੇ ਸਾਡੀ ਜਿਹੜੀ ਕਿਚਨ ਦੀ ਇਮਾਰਤ ਹੈ ਤੇ ਲੰਗਰ ਹਾਲ ਦੀ ਇਮਾਰਤ ਹੈ, ਉਹ ਬਣਾਉਣ ਵਾਸਤੇ ਸਾਡੇ ਕੋਲ ਮਾਇਆ ਦੀ ਥੋੜ੍ਹ ਹੈ।
ਜੀ।
ਤੇ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਕਿਰਪਾ ਹੋਵੇ ਸੰਗਤ ਦੀ ਤੇ ਜਲਦੀ ਤੋਂ ਜਲਦੀ ਸਾਡੀ ਕਿਚਨ ਤੇ ਲੰਗਰ ਘਰ ਤਿਆਰ ਹੋਵੇ।
ਨਹੀਂ, ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿੱਦਾਂ ਇਹ ਭਾਈ ਸਾਹਿਬ ਨੇ ਦੱਸਿਆ ਕਿ ਅੱਜ ਮੌਸਮ ਠੀਕ ਕਰਕੇ ਜਿਹੜਾ ਚਲੋ ਅੰਦਰ ਠੀਕ ਹੈ, ਨਹੀਂ ਜਦੋਂ ਕਈ ਵਾਰੀ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਖਾਸ ਕਰਕੇ ਆਪਾਂ ਇੰਗਲੈਂਡ ਵਰਗੇ ਮੁਲਕਾਂ ਦੀ ਗੱਲ ਕਰੀਏ ਤੇ ਇੱਥੇ ਤਕਰੀਬਨ ਮੀਂਹ ਤਾਂ ਇੱਥੇ ਪੈਂਦਾ ਹੀ ਰਹਿੰਦਾ। ਤੇ ਜਿਸ ਹਿਸਾਬ ਨਾਲ ਆਪਾਂ ਹਾਲਾਤ ਦੇਖੇ ਆ ਕਿ ਲੰਗਰ ਹਾਲ ਦੇ, ਇਹ ਤੁਹਾਡੇ ਸਾਹਮਣੇ ਆ। ਤੇ ਜਿੱਥੇ ਲੰਗਰ ਬਣਾਉਣਾ, ਕਿਚਨ ਦੀ ਆਪਾਂ ਗੱਲ ਕਰੀਏ, ਰਸੋਈ ਘਰ ਦੀ, ਤਾਂ ਉੱਥੇ ਜਿਹੜੇ ਹਾਲਾਤ ਮਤਲਬ ਬਿਲਡਿੰਗ ਅਧੂਰੀ ਆ, ਯਾਨੀ ਕਿ ਇਹ ਅੱਧ ਅੱਧ ਤੋਂ ਵੀ ਪਿੱਛੇ ਹੀ ਖੜੀ ਆ। ਤੇ ਜਿੱਦਾਂ ਇਹ ਸਾਡੇ ਇਹ ਵੀਰਾਂ ਨੇ, ਇਹ ਸੇਵਾਦਾਰਾਂ ਨੇ ਦੱਸਿਆ ਕਿ 30 ਤੋਂ 35,000 ਪਾਉਂਡ ਦਾ ਜਿਹੜਾ ਉਹ ਖਰਚਾ ਆ। ਤੇ ਆਪਾਂ ਵੀ PBC ਦੇ ਅਦਾਰੇ ਦੇ ਜ਼ਰੀਏ ਆਪਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਆਪਣਾ ਦਸਵੰਧ ਆ ਉਹ ਜ਼ਰੂਰ ਕੱਢੋ ਤਾਂ ਜੋ ਆਪਾਂ ਇਸ ਗੁਰੂ ਘਰ ਦੀ ਜਿਹੜੀ ਆ ਇਮਾਰਤ ਆ ਉਹਨੂੰ ਆਪਾਂ ਕੰਪਲੀਟ ਕਰਵਾ ਸਕੀਏ। ਤੁਸੀਂ ਦੇਖ ਸਕਦੇ ਹੋ ਜਿੱਥੇ ਸੰਗਤਾਂ ਲੰਗਰ ਛਕ ਰਹੀਆਂ ਨੇ, ਉੱਥੇ ਤੇ ਇਹ ਥੱਲੇ ਵੀ ਜਿਹੜਾ ਇਹ ਮਤਲਬ ਫਰਸ਼ ਆ ਉਹ ਹਜੇ ਮਤਲਬ ਐਨ ਕੰਪਲੀਟ ਆਪਾਂ ਕਹਿ ਸਕਦੇ ਆ।
ਥੋੜ੍ਹੀਆਂ ਪੂੜੀਆਂ ਪਾਇਓ।
ਤੇ ਜੇ ਆਪਾਂ ਗੱਲ ਕਰੀਏ 30 ਤੋਂ 35,000 ਪਾਉਂਡ ਦੀ, ਕੋਈ ਏਡੀ ਵੱਡੀ ਰਕਮ ਨਹੀਂ ਹੁੰਦੀ। ਜੇ ਆਪਾਂ ਸਮੂਹ ਸੰਗਤਾਂ ਦੇਖੀਏ ਜਾਵੇ ਤਾਂ ਇੰਗਲੈਂਡ ਦੇ ਵਿੱਚ 6 ਤੋਂ 7 ਲੱਖ ਜਿਹੜੀਆਂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਇੰਗਲੈਂਡ ਦੇ ਵਿੱਚ ਉਹ ਵਸਦੀਆਂ ਨੇ। ਤੇ ਆਪਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿੱਚ ਆਪਣਾ ਬਣਦਾ ਹੋਇਆ ਯੋਗਦਾਨ ਪਾਈਏ ਤੇ ਆਪਣਾ ਦਸਵੰਧ ਕੱਢ ਕੇ ਜਿਹੜਾ ਆ
ਪੂੜੀ ਲੈਣੀ?
ਆ ਜਾਓ, ਆ ਜਾਓ।
ਇਸ ਗੁਰੂ ਘਰ ਦੀ ਜਿਹੜੀ ਰਸੋਈ ਆ, ਜਿੱਥੇ ਆਪਾਂ ਲੰਗਰ ਤਿਆਰ ਕਰਨਾ ਸਮੂਹ ਸੰਗਤਾਂ ਦੇ ਲਈ, ਉਹ ਆਪਾਂ ਜ਼ਰੂਰ ਆਪਾਂ ਉਹ ਇਹ ਬਿਲਡਿੰਗ ਨੂੰ ਆਪਾਂ ਕੰਪਲੀਟ ਕਰ ਸਕੀਏ। ਦੱਸਿਆ ਜਾਂਦਾ ਕਿ 30 ਤੋਂ 35,000 ਪਾਉਂਡ ਆ। ਇਹ ਤੁਸੀਂ ਆਪਣੇ ਆਪਾਂ ਹੁਣ ਇਹਨਾਂ ਦੇ ਜਿਹੜੀਆਂ ਸਿੱਧੇ ਤੁਹਾਨੂੰ ਇਹਨਾਂ ਸੇਵਾਦਾਰਾਂ ਦੇ ਜਿਹੜੇ ਆ ਇਹ ਕੰਟੈਕਟ ਨੰਬਰ ਜਿਹੜੇ ਆ ਉਹ ਸਕਰੀਨ ਦੇ ਉੱਤੇ ਲਾ ਦੇਣੇ ਆ, ਤੇ ਤੁਸੀਂ ਇਹਨਾਂ ਨੂੰ ਸਿੱਧੀ ਕੰਟੈਕਟ ਕਰਕੇ ਇਹਨਾਂ ਨਾਲ ਸਿੱਧਾ ਕੰਟੈਕਟ ਵੀ ਕਰ ਸਕਦੇ ਹੋ।
ਆਹ ਹੁਣ ਭਾਈ ਹੁਣ ਪਿਆ। ਹਲੋ ਜੀ।
ਜੇ ਤੁਸੀਂ PBC ਤੋਂ ਕੋਈ ਵੀ ਇਨਫੋਰਮੇਸ਼ਨ ਜਿਹੜੀ ਉਹ ਲੈਣੀ ਚਾਹੁੰਦੇ ਆ ਤੇ ਤੁਸੀਂ PBC ਅਦਾਰੇ ਉੱਤੇ ਟੈਲੀਫੋਨ ਕਰਕੇ ਤੁਸੀਂ ਇਸ ਗੁਰੂ ਘਰ ਦੀਆਂ ਇਹਨਾਂ ਪ੍ਰਬੰਧਕਾਂ ਦੇ ਨਾਲ, ਸੇਵਾਦਾਰਾਂ ਦੇ ਨਾਲ ਤੁਸੀਂ ਕੋਈ ਵੀ ਜਾਣਕਾਰੀ ਉਹ ਲੈ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਜਿਹੜੀ ਆ ਬੇਨਤੀ ਨੂੰ ਜ਼ਰੂਰ ਕਬੂਲ ਕਰੋਗੇ, ਸਵੀਕਾਰ ਕਰੋਗੇ, ਤੇ ਜਾਂ ਤਾਂ ਜੋ ਆਪਾਂ ਇਹਨਾਂ ਦੇ ਇਸ ਗੁਰੂ ਘਰ ਦੀ ਆਪਾਂ ਜਿਹੜੀ ਰਸੋਈ ਘਰ ਆ ਤੇ ਲੰਗਰ ਹਾਲ ਆ ਉਹ ਆਪਾਂ ਜਿਹੜਾ ਉਹ ਕੰਪਲੀਟ ਕਰਵਾ ਸਕੀਏ। ਭਾਈ ਸਾਹਿਬ ਜੀ, ਐਂਡ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਬਸ ਸੰਗਤਾਂ ਅੱਗੇ ਦੇਖੋ ਜੀ, ਬਾਰ-ਬਾਰ ਇਹੀ ਅਪੀਲ ਹੈਗੀ, ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਆਪਣਾ ਯੋਗਦਾਨ ਪਾ ਕੇ ਆਪਣਾ ਦਸਵੰਧ ਦਾ ਯੋਗਦਾਨ ਪਾਓ। ਤੇ ਇੰਨੀ ਵੱਡੀ ਕੋਈ ਅਮਾਉਂਟ ਨਹੀਂ ਹੈਗੀ 30-35 ਹਜ਼ਾਰ, ਪਰ ਸਾਡੇ ਵਾਸਤੇ ਬਹੁਤ ਵੱਡੀ, ਕਿਉਂਕਿ ਸੰਗਤਾਂ ਜਿਹੜੀਆਂ ਹੈਗੀਆਂ ਇੱਥੇ, ਉਹਨਾਂ ਦੀ ਜਿਹੜੀ ਸਾਡੀ ਕਮਿਊਨਿਟੀ ਹੈਗੀ ਇੱਥੇ ਨੌਰਵੇ ਦੇ ਵਿੱਚ, ਉਹ ਬਹੁਤ ਘੱਟ ਹੈ।
ਜੀ।
ਤੇ ਕੋਈ ਵੱਡੀ ਅਮਾਉਂਟ ਨਹੀਂ ਹੈਗੀ, 30-35 ਹਜ਼ਾਰ ਵਾਹਿਗੁਰੂ ਕਰੇਗਾ ਸਾਰਿਆਂ ਨੂੰ। ਵਾਹਿਗੁਰੂ ਜਿਹੜਾ ਉਹ ਸਾਡੀ ਇਹੀ ਅਰਦਾਸ ਹੈ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਹਿੱਸਾ ਪਾ ਕੇ ਆਪਣਾ ਤੁਸੀਂ ਦਸਵੰਧ ਕੱਢ ਕੇ, ਯੋਗਦਾਨ ਪਾ ਕੇ ਸਾਡੀ ਜਿਹੜੀ ਇਮਾਰਤ ਦਾ ਕੰਮ ਹੈਗਾ ਉਹ ਕੰਪਲੀਟ ਕਰਵਾਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਿਲਕੁਲ ਜੀ, ਇਹ ਧੰਨਵਾਦ ਕਰਦੇ ਹਾਂ ਇਹਨਾਂ ਸੇਵਾਦਾਰਾਂ ਦਾ, ਇਹਨਾਂ ਸਮੂਹ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇਹ ਮਤਲਬ ਇਹ ਇੱਕ ਹੀਲਾ ਤਾਂ ਪਰਮਾਤਮਾ ਕਰਦਾ, ਪਰ ਇੱਕ ਐਫਰਟ ਵੀ ਕਰਨੇ ਪੈਂਦੇ ਨੇ। ਉਹ ਜਿਹੜਾ ਇਹਨਾਂ ਨੇ ਐਫਰਟ ਕੀਤਾ ਗਿਆ ਕਿ ਜਿੰਨੀ ਵੀ ਸੀਗੀ ਇਹਨਾਂ ਕੋਲ ਪੈਸੇ ਇਕੱਠੇ ਹੋਏ, ਇਹਨਾਂ ਨੇ ਗੁਰੂ ਸਾਹਿਬ ਦਾ ਇੱਥੇ ਅੰਦਰ ਜਿਹੜਾ ਪ੍ਰਕਾਸ਼ ਕੀਤਾ ਹੋਇਆ ਤੇ ਇੱਥੇ ਅੰਦਰ ਹਾਲ ਦੇ ਵਿੱਚ ਮਤਲਬ ਉੱਥੇ ਵੀ ਦੇਖਿਆ ਜਾਵੇ ਤਕਰੀਬਨ 50 ਤੋਂ 100 60 70 ਬੰਦੇ, 70-80 ਬੰਦਿਆਂ ਦੇ ਬਹਿਣ ਦੀ ਉੱਥੇ ਸਮਰੱਥਾ, ਉਹ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉਹ ਜਿਹੜਾ ਉੱਥੇ ਬਣਾਇਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ।
70-80 ਬੰਦੇ।
ਤੇ ਇਹ ਖਾਸ ਕਰਕੇ ਹੱਥ ਸਾਡੇ ਵੱਲੋਂ ਸਾਰਿਆਂ ਨੂੰ, ਸਾਡੇ ਜਿਹੜੇ PBC ਨੂੰ ਜਿਹੜੇ ਪਿਆਰ ਕਰਦੇ ਨੇ, ਜਿੰਨੀਆਂ ਵੀ ਨਾਨਕ ਨਾਮ ਲੇਵਾ ਸੰਗਤਾਂ ਨੇ ਇੰਗਲੈਂਡ ਦੇ ਵਿੱਚ ਵਸਦੀਆਂ ਹੋਈਆਂ, ਪੂਰੇ ਯੂਰਪ ਦੇ ਵਿੱਚ ਵਸਦੀਆਂ ਨੇ, ਤੇ ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਆਪਣਾ ਆਪਾਂ ਦਸਵੰਧ, ਆਪਣਾ ਯੋਗਦਾਨ ਇਸ ਗੁਰੂ ਘਰ ਨੂੰ ਦਈਏ, ਤਾਂ ਜੋ ਇਹ ਗੁਰੂ ਘਰ ਦੇ ਜਿਹੜੇ ਸਾਧ ਸੰਗਤ ਆ, ਇੱਥੇ ਜਿਹੜੇ ਸਮੂਹ ਪ੍ਰਬੰਧਕ ਕਮੇਟੀ ਆ, ਉਹ ਗੁਰੂ ਘਰ ਸਾਹਿਬ ਦੀ ਆ ਜਿਹੜੀ ਆ ਰਸੋਈ ਘਰ ਤੇ ਲੰਗਰ ਹਾਲ ਨੂੰ ਜਿਹੜਾ 30-35 ਹਜ਼ਾਰ ਪਾਉਂਡ ਦੇ ਨਾਲ ਜਿਹੜਾ ਕੰਪਲੀਟ ਹੋਣਾ ਆ, ਉਹ ਉਹਨੂੰ ਕਰਵਾ ਸਕਣ। ਉਮੀਦ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਸ ਗੁਰੂ ਘਰ ਦਾ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ।